ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ G STAR TV ਤੋਂ। ਤੇ ਇਸ ਟਾਈਮ ਤੁਸੀਂ ਦੇਖ ਰਹੇ ਹੋ ਗਰਮ ਦੇ ਗਰਮੀ ਕਾਫੀ ਜਿਹੜਾ ਤਾਪਮਾਨ ਹੈ ਅਪ ਹੋ ਚੁੱਕਿਆ ਹੈ ਔਰ ਉਹਦੇ ਸਬੰਧ ਦੇ ਵਿੱਚ ਤੁਸੀਂ ਇਸ ਟਾਈਮ ਦੇਖ ਰਹੇ ਹੋ ਅੰਬੂਜਾ ਫੈਕਟਰੀ ਦੇ ਸਾਹਮਣੇ ਜਿਹੜੇ ਸੇਵਾਦਾਰਾਂ ਵੱਲੋਂ ਅ, ਸੇਵਾਦਾਰਾਂ ਵੱਲੋਂ ਠੰਡਾ ਮਿੱਠਾ ਜਲ ਔਰ ਛੋਲਿਆਂ ਦਾ ਜਿਹੜਾ ਪ੍ਰਸ਼ਾਦ ਹੈ ਦੇਖਣ ਨੂੰ ਦੇ ਰਿਹਾ। ਇਸ ਟਾਈਮ ਤੁਸੀਂ ਦੇਖ ਰਹੇ ਹੋ ਅੰਬੂਜਾ ਦੇ ਜਿਹੜੇ ਅ, ਹੈਗੇ ਆ ਅ, ਸੇਵਾਦਾਰ ਹੈ ਔਰ ਉਹਦੇ ਵਿੱਚ ਤੁਸੀਂ ਦੇਖ ਰਹੇ ਹੋ ਜੀ ਅ, ਰਜੀਵ ਸ਼ਰਮਾ ਜੀ ਜਿਹੜੇ ਹੈਗੇ ਆ, ਗੁਰਸੇਵਕ ਜੀ ਹੈਗੇ ਆ ਔਰ ਪ੍ਰਧਾਨ ਜੀ ਹੈਗੇ ਆ। ਆਪਾਂ ਦੇਖਦੇ ਆ। ਅ, ਬਾਈ ਜੀ, ਕਿਵੇਂ ਲੱਗਿਆ ਤੁਹਾਨੂੰ ਅੱਜ ਗਰਮੀ ਦੇ ਮੌਸਮ ਦੇ ਵਿੱਚ ਤੁਸੀਂ ਛਬੀਲ ਲਾਈ ਹੈ?
बहुत अच्छा लगा जी। ये तो जन सेवा है, इसको करनी भी चाहिए सब मिलके। आज इतने लोगों ने साथ दिया इस सपोर्ट के अंदर, मैं सभी का धन्यवाद करता हूँ कि इन्होंने मुझे इतनी साथ दिया और ये करने का मौका दिया कि भाई हम सब मिलकर ये चीज़ लगाएं, छबील लगाएं, ताकि हम जितनी हो सके जन सेवा कर सकें।
ਹੂੰ ਹੂੰ ਜੀ ਜੀ। ਤੇ ਇਸ ਟਾਈਮ ਤੁਸੀਂ ਦੇਖਿਆ ਵੀ ਅ, ਛਬੀਲ ਹੈ ਜਿਹੜੀ ਲਗਾਈ ਹੋਈ ਹੈ। ਨੌਜਵਾਨ ਵੀਰ ਹੈ ਜਿਹੜੇ ਇਸ ਟਾਈਮ ਅੰਬੂਜਾ ਫੈਕਟਰੀ ਦੇ ਬਿਲਕੁਲ ਸਾਹਮਣੇ ਜਿਹੜਾ ਇਸ ਟਾਈਮ ਗਰਮੀ ਬਹੁਤ ਪਈ ਹੈ ਤੇ ਤਾਪਮਾਨ ਬਹੁਤ ਅਪ ਹੋ ਚੁੱਕਿਆ ਔਰ ਜਿੱਥੇ ਤੁਸੀਂ ਦੇਖੋ ਛੋਲਿਆਂ ਦਾ ਪ੍ਰਸ਼ਾਦ ਹੈ ਇਸ ਟਾਈਮ ਦਿੱਤਾ ਜਾ ਰਿਹਾ ਔਰ ਉੱਥੇ ਹੀ ਠੰਡਾ ਮਿੱਠਾ ਜਲ ਹੈ ਜਿਹੜਾ ਉਹਦੀ ਜਿਹੜਾ ਸੇਵਾ ਕੀਤੀ ਜਾ ਰਹੀ ਹੈ ਔਰ ਜਲ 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 ਜਿਹੜਾ ਵੀ ਹੈਗਾ ਤੇ ਉਹਦੇ ਸੰਬੰਧ ਦੇ ਵਿੱਚ ਵੀ ਹਾਂਜੀ ਜੀ ਤੇ ਉਹਦੇ ਨਾਲ ਸਾਡੇ ਨਾਲ ਹੋਰ ਜਿਹੜੇ ਅ, ਜੁ- ਜੁੜੇ ਨੇ ਜੁੜ ਰਹੇ ਨੇ। ਤੇ ਹਾਂਜੀ ਜੀ ਸਰ, ਤੁਹਾਨੂੰ ਕੀ ਅ, ਕਿਵੇਂ ਲੱਗ ਰਿਹਾ ਜਿਵੇਂ ਕਿ ਅੱਜ ਸੇਵਾਦਾਰਾਂ ਵੱਲੋਂ ਜਿਹੜਾ ਜਲ ਜਲ ਜਿਹੜੇ ਦੀ ਸੇਵਾ ਲਾਈ ਹੈ?
देखिए, पहले तो आपके चैनल का बड़ा धन्यवाद करता हूँ कि इतनी अच्छी खबर को आप जनता तक पहुँचा रहे हैं।
ਜੀ। ਹੂੰ
ये सारे हमारे साथी हैं, इनका उपराला है, उनके उपक्रम से ये आप देखते हैं कि मौसम गर्मी का चल रहा है और इस समय छबील लगाना एक बड़ा पुण्य का काम होता है।
ਜੀ। ਹੂੰ ਹੂੰ
तो हमारे सारे सा, साथी जो हैं बड़े साधुवाद के पात्र हैं।
ਹੂੰ ਹੂੰ
विजय जी हैं विशेष तौर पे, अंबुजा सीमेंट श्रमिक संघ के सारे लोग हैं, तमाम जो साथी हैं उनका बड़ा धन्यवाद करता हूँ, अच्छा काम किया।
ਜੀ ਜੀ ਜੀ। ਤੇ ਸਾਰਿਆਂ ਵੱਲੋਂ ਵੀ ਜਿਹੜੀ ਸ਼ਲਾਘਾ ਜਿਹੜੀ ਕੀਤੀ ਜਾ ਰਹੀ ਹੈ। ਉੱਥੇ ਹੀ ਇਸ ਟਾਈਮ ਜੇ ਆਪਾਂ ਦੇਖੀਏ ਰਾਹਗਾਰੀਆਂ ਵੱਲੋਂ ਵੀ ਕਾਫੀ ਜਿਹੜਾ ਭਰਵਾਂ ਹੁੰਗਾਰਾ ਜਿਹੜਾ ਗਰਮੀ ਦੇ ਮੌਸਮ ਦੇ ਵਿੱਚ ਮਿਲਿਆ ਜਾ ਰਿਹਾ ਔਰ ਸੇਵਾਦਾਰ ਹੈ ਨਿਰੰਤਰ ਆਪਣੀ ਸੇਵਾ ਦੇ ਵਿੱਚ ਅ, ਰਸਤੇ ਵਿੱਚ ਰੋਕ ਰੋਕ ਕੇ ਜਿਹੜਾ ਜਲ ਹੈ ਉਹ ਪਿਲਾਇਆ ਜਾ ਰਿਹਾ ਤੇ ਠੰਡਾ ਮਿੱਠਾ ਜਲ ਔਰ ਜਲ ਜੀਰਾ ਜਿਹੜਾ ਹੈਗਾ ਅ, ਉਹ ਵੀ ਦਿੱਤਾ ਜਾ ਰਿਹਾ। ਬਦਾਮਾਂ ਵਾਲਾ ਸ਼ੇਕ ਹੈ ਜਿਹੜਾ ਉਹ ਵੀ ਦਿੱਤਾ ਜਾ ਰਿਹਾ। ਉਹ ਤੋਂ ਬਾਅਦ ਜਿਹੜਾ ਰੂਹ ਅਫਜ਼ਾ ਹੈ ਜਿਹੜਾ ਉਹ ਵੀ ਜਿਹੜਾ ਕਾਫੀ ਤਰ੍ਹਾਂ ਦੀਆਂ ਜਿਹੜੀਆਂ ਸਟਾਲ ਹੈ ਜਿਹੜੇ ਉਹ ਵੀ ਅ, ਦੇਖਣ ਨੂੰ ਪਾਏ ਜਾ ਰਹੇ ਨੇ। ਹੋਰ ਸਾਰੇ ਸੇਵਾਦਾਰ ਅੱਜ ਸੇਵਾ ਦੇ ਵਿੱਚ ਲੱਗੇ ਹੋਏ ਨੇ। ਛੋਟੇ ਬੱਚੇ ਜਿਹੜੇ ਅ, ਸੇਵਾ ਦੇ ਵਿੱਚ ਇਸ ਟਾਈਮ ਦੇਖ ਰਹੇ ਹੋ ਤੁਸੀਂ।